बाबा बकाला हलके दे रैया नेड़े पुलिस ते बदमाशा विचाले मुठभेड़ तोल का कतल ते पंजा लाख फरौती केस दे दोषियों की पुलिस वालों सख्त तलाश फायरिंग दौरान एक दोषी जख्मी इलाज दौरान मौत एक पुलिस मुलाजम भी जख्मी मृतक की पहचान राजा बिल्ला वजो एक दोषी गिरफ्तार देख संदीप गोयल ने दी जानकारी रैया नेड़े मुठभेड़ एक दोषी मारिया गया ਇਕ ਗ੍ਰਫਤਾਰ ਪੁਲਿਸ ਨੇ ਕੀਤਾ ਵੱਡਾ ਖੁਲਾਸਾ ਹਲਕਾ ਬਾਬਾ ਬਕਾਲਾ ਦੇ ਅਦੀਨ ਪਿੰਡ ਰਿਆ ਨੇੜੇ ਅੱਜ ਸਵੇਰੇ ਪੁਲਿਸ ਅੱਤੇ ਬਦਮਾਸ਼ਾਂ ਦੇ ਵਿਚਕਾਰ ਤਣਾਪੂਰਨ ਮੁਕਤੀ ਹੋਈ ਪਿਛਲੇ ਦਿਨਾਂ ਪਿੰਡ ਟੁਲਕਾ ਵਿੱਚ 50 ਲੱਖ ਦੀ ਪਰੋਤੀ ਦੀ ਮੰਗਨਾ ਮੰਨਣ ਤੇ ਇੱਕ ਦੁਕਾਨਦਾਰ ਦੀ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਸੀ ਬਿਲਕੁਲ ਠੀਕ ਹੈ ਜਿਹੜੇ ਤੁਸੀਂ ਗੱਲ ਕਹੀ ਹੈ 16 11 ਨੂੰ ਜਿਹੜਾ ਟੁਲਕੇ ਪਿੰਡ ਵਿੱਚ ਜਿਹੜਾ ਪੀਐਸ ਕਲਚਿਆਂ ਦੇ ਵਿੱਚ ਆਂਦਾ ਸਰਦਾਰ ਮਨਜੀਤ ਸਿੰਘ ਦਾ ਦੰਦੜੇ 215 ਚਾਤੇ ਅ ਮਤਾਪੋਸ਼ ਮੋਟਰਸਾਈਕਲ ਤੇ ਆਏ ਨੌਜਵਾਨਾ ਨੂੰ ਕਤਲ ਕੀਤਾ ਜਾਂਦਾ ਉਸ ਦੇ ਨਾਲ ਹੀ ਇਹ ਸਾਰਾ ਕੁਝ ਜੁੜਿਆ ਹੋਇਆ ਹੈ ਅ ਇਨਸਪੈਕਟਰ ਜਿਹੜੇ ਐਸਐਸਪੀ ਦਿਹਾਤੀ ਨੇ ਸੁਹੇਲ ਮੀਰ ਜੀ ਉਹਨਾਂ ਨੇ ਉਸ ਉਸ ਕੇਸ ਨੂੰ ਕਰੈਕ ਕਰਨ ਲਈ ਵਕ ਵਕ ਟੀਮਾਂ ਆਪਣੇ ਜਿਹੜੇ ਨਿਗਰਾਨੀ ਪਰਸਨਲ ਜਿਹੜੇ ਨਿਗਰਾਨੀ ਇਸ ਨੂੰ ਟੀਮਾਂ ਦਾ ਗਠਨ ਕੀਤਾ ਪਿਆ ਸੀਗਾ ਜਿਸ ਵਿੱਚ ਡੀਐਸਪੀ ਗੁਰਵਿੰਦਰ ਡੀਐਸਪੀ ਅਰਣ ਸ਼ਰਮਾ ਡੀਐਸਪੀ ਗੁਰਿੰਦਰ ਨਾਗਰਾ ਇਹ ਸਾਰਿਆਂ ਨੇ ਬਹੁਤ ਛਲਾਗਾ ਯੋਗਰਾਮ ਕੀਤਾ ਹੈਗਾ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਜੋੜਦੇ ਸਮੇਂ ਬੀਗੇ ਚੈਲੰਜ ਇਹ ਸੀਗਾ ਕਿ ਜਿਹੜੇ ਉਹ ਨਕਾਬ ਪੋ ਸੀ ਉਹਨਾਂ ਨੂੰ ਆਇਡੈਂਟੀਫਿਕੇਸ਼ਨ ਦਾ ਤੇ ਜਦੋਂ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੁੰਦੀ ਹੈ ਤਾਂ ਇੱਕ ਮਨਪ੍ਰੀਤ ਏਲੀਅਸ ਸ਼ੰਮੀ ਕ੍ਰਿਸ਼ਨਨਗਰ ਦਾ ਡੈਂਟੀਫਾਈ ਹੁੰਦਾ ਇਹਦੇ ਵਿੱਚ ਤੇ ਇੱਕ ਰਾਜਨ ਏਲੀਸ ਬਿੱਲਾ ਜਿਹੜਾ ਕਿ ਪੱਟੀ ਦੇ ਰਹਿਣ ਵਾਲਾ ਉਹ ਡੈਂਟੀਫਾਈ ਹੁੰਦਾ ਫਿਰ ਉਹਨਾਂ ਦੀ ਧਰ ਪਕੜਨ ਲਈ ਇਹ ਸਾਰੀਆਂ ਟੀਮਾਂ ਇਕੱਠਿਤ ਕੀਤੀਆਂ ਜਾਂਦੀਆਂ ਅੱਜ ਸਾਨੂੰ ਸੂਚਨਾ ਮਿਲੀ ਸੀ ਕਿ ਉਹ ਇਹ ਪੀਐਸ ਰੀਆ ਜਿਹੜਾ ਪੀਪੀ ਰੀਆ ਦੇ ਏਰੀਆ ਦੇ ਵਿੱਚ ਥਾਣਾ ਬਿਆਸ ਦੇ ਏਰੀਆ ਦੇ ਵਿੱਚ ਜਿਹੜਾ ਰਾਜਨ ਬਿੱਲਾ ਹੈਗਾ ਹੈਵਲੀ ਆਰਮਡ ਹੈਗਾ ਤੇ ਉਹ ਇੱਕ ਨਵੀਂ ਕੋਈ ਵਾਰਦਾਤ ਆਪਣੇ ਫੋਰਨ ਹੈਂਡਲਰਾਂ ਦੇ ਇਸ਼ਾਰੇ ਤੇ ਕਰਨ ਲਈ ਫਰਾਗ ਵਿੱਚ ਹੈਗਾ ਤੇ ਉਸ ਤੋਂ ਚਲਦੇ ਹੋਏ ਨਾਕਾਬੰਦੀ ਲੇਕ ਲਗ ਬਾਕਬ ਥਾਣਾ ਤੇ ਟਰੈਪ ਲਾਏ ਗਏ ਸਨ ਤੇ ਇੱਥੇ ਜਿੱਥੇ ਜਿਹੜੇ ਆਪਾਂ ਮੌਕੇ ਤੇ ਖੜੇ ਆਂ ਇੱਥੇ ਐਸਾ ਹੀ ਨਰੇਸ਼ ਜੋਗੀ ਇਨਚਾਰਜ ਪੀਪੀ ਆ ਰਹੀਆ ਹੈਗੇ ਨੇ ਉਹਨਾਂ ਦੇ ਸੁਪਰਵਾਈਜ਼ਨ ਵਿੱਚ ਵੀ ਇੱਥੇ ਇੱਕ ਨਾਟਕਾ ਸੀਗਾ ਜਿਸ ਨੂੰ ਇੱਕ ਇਧਰੋਂ ਹੀ ਟੌਂਗ ਵਿਲੇਜ ਵੱਲੋਂ ਇਹ ਰਾਜਨ ਬਿੱਲਾ ਆ ਰਿਹਾ ਸੀਗਾ ਇਸਨੇ ਜਦੋਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਪੁਲਿਸ ਨੂੰ ਇਸਨੇ ਦੇਖਿਆ ਤੇ ਉਸਨੂੰ ਲੱਗਿਆ ਕਿ ਪੁਲਿਸ ਐਸ ਨੇ ਭਜਨ ਦਾ ਸਫਲ ਪ੍ਰਯਤਨ ਕੀਤਾ ਆਪਣੇ ਆਪ ਨੂੰ ਸਫਲ ਹੁੰਦੇ ਹੋਏ ਦੇਖਦੇ ਹੋਏ ਇਸਨੇ ਪੁਲਿਸ ਉੱਤੇ ਭਜਨ ਬਚਣ ਲਈ ਤਬੜ ਤੋੜ ਫਾਇਰਿੰਗ ਕੀਤੀ ਹੈਗੀ ਆ ਬਾਈਕ ਸਵਾਰ ਸੀਗਾ ਤੇ ਉਹ ਤਾਪੜ ਤੋਂ ਫਾਇਰਿੰਗ ਕੀਤੀ ਹੈਗੀ ਹੈ ਤੇ ਸਭ ਜਿਹੜੀ ਸਬ ਇਨਸਪੈਕਟਰ ਨਰੇਸ਼ ਵੱਲੋਂ ਜਿਹੜੀ ਟੀਮ ਸੀਗੀ ਉਸ ਨੇ ਜਨਹਿੱਤ ਵਿੱਚ ਤੇ ਆਪਣੇ ਪੁਲਿਸ ਦੀ ਪਾਰਟੀ ਦੀ ਹਫਾਜ਼ਤ ਲਈ ਜਵਾਬੀ ਫਾਇਰਿੰਗ ਕੀਤੀ ਹੈ ਜਿਸ ਵਿੱਚ ਰਾਜਨ ਜਿਹੜਾ ਇਹ ਬਿੱਲਾ ਹੈਗਾ ਉਹ ਇੰਜਰਡ ਹੋਇਆ ਸੀ ਉਸ ਨੂੰ ਨੀਰਸ ਹਸਪੀਟਲ ਵਿੱਚ ਸ਼ਿਫਟ ਕੀਤਾ ਗਿਆ ਸੀ ਜੋ ਹੁਣ ਪਤਾ ਲੱਗਿਆ ਕਿ ਉਸ ਦੀ ਉੱਥੇ ਮੌਤ ਹੋ ਚੁੱਕੀ ਹੈ ਇਸ ਚੀਜ਼ ਦੇ ਲੈ ਕੇ ਗੱਲ ਕਰਦੇ ਪ੍ਰੋਫਾਈਲ ਜਿਹੜੀ ਕਾਲਡ ਹੁੰਦੀ ਹੈ ਮਜੀਤ ਸਿੰਘ ਦੇ ਪਰਿਵਾਰ ਤੋਂ ਉਸ ਤੋਂ ਪਹਿਲਾਂ ਉਹਨਾਂ ਨੇ ਇੱਕ ਰਿਪੋਰਟ ਵੀ ਦਰਜ ਕੀਤੀ ਕਲਚਰ ਕਾਲੇ ਦੇ ਵਿੱਚ ਉਸ ਤੋਂ ਉੱਤੇ ਵੀ ਅਮਲਾ ਦੇ ਵਿੱਚ ਨਹੀਂ ਲਿਆ ਗਿਆ ਪਰਿਵਾਰ ਦਾ ਦੋਸ਼ ਜਿਹੜਾ ਪਾਇਆ ਗਿਆ ਨਹੀਂ ਅਮਲਿਚ ਕਿਉਂ ਨਹੀਂ ਲਿਆਂਦਾ ਗਿਆ ਉਹਦੇ ਵਿੱਚ ਉਸਦੇ ਬਕਾਇਦਾ ਉਹਦੇ ਵਿੱਚ ਇੱਕ ਐਫ ਆਈ ਆਰ ਦਰਜ ਹੈਗੀ ਹੈ ਉਹਨੂੰ ਸਾਰਾ ਸੈਂਸਟਾਈਜ਼ ਤੇ ਬਰੀਫ ਕੀਤਾ ਗਿਆ ਸੀਗਾ ਬਟ ਅਨਫੋਰਚਨਟਲੀ ਹੈਗਾ ਕਿ ਜਿਹੜੀ ਗੱਲ ਹੈਗੀ 16 11 ਨੂੰ ਉਹਨਾਂ ਦਾ ਮਟਰ ਹੋ ਜਾਂਦਾ ਪਰ ਉਸ ਤੋਂ ਅਸੀਂ ਬਚਲ ਮੰਦ ਹੈਗੇ ਆ ਇਸ ਪੱਲੇ ਤੇ ਟਾਈਮ 'ਚ ਅਸੀਂ ਇਹਨਾਂ ਨੂੰ ਅਡਾ ਜਿਹੜਾ ਉਹ ਇਹ ਸਾਰਾ ਕੇਸ ਕ੍ਰੈਕ ਕਰਨ ਚ ਕਾਮਯਾਬ ਹੋਏ ਆ ਸੰਜੀਦਗੀ ਇਹਦੇ ਵਿੱਚ ਕੋਈ ਢਿੱਲ ਨਹੀਂ ਵਰਤੀ ਗਈ ਟਾਈਮ ਦੇ ਸਾਨੂੰ ਇਹ ਉਹਨਾਂ ਦੀ ਮੌਤ ਹੈ ਸਾਨੂੰ ਵੀ ਉਹਨਾਂ ਕੀ ਦੁੱਖ ਹੈਗਾ ਅਨਫੋਰਚੂਨੇਟ ਹੈਗਾ ਬਟ ਦੈਨ ਜਸਟਿਸ ਹਸ ਬੀਨ ਮੀਟਰਡ ਆਊਟ ਟੂ ਦੀ ਫੈਮਿਲੀ ਇਹਦੇ ਨਾਲ ਹੀ ਜੁੜੀ ਹੈ ਫਰਾਤੀ ਤੋਂ ਲੈ ਕੇ ਮਰਡਰ ਤੱਕ ਕੱਟਾਂ ਜਿਹੜੀ ਸੀਗੀ ਉਹਨਾਂ ਦੇ ਜਿਹਨਾਂ ਦੋਨੋਂ ਦੋਸ਼ਾਂ ਉਹਨਾਂ ਦਿੱਤੀ ਗਈ ਸੀਗੀ ਉਸ ਨੂੰ ਉਸੇ ਨਾਲ ਹੀ ਇਹ ਸਾਰਾ ਮੌਕੇ ਤੇ ਗਲਤ ਅਨਸਰ ਕਿੰਨੇ ਫੜੇ ਗਏ ਮੌਕੇ ਤੇ ਹਲੇ ਇੱਕੋ ਹੀ ਫੜਾਇਆ ਗਿਆ ਜਿਹੜਾ ਦੂਜਾ ਤੁਹਾਨੂੰ ਮੈਂ ਦੱਸਿਆ ਜਿਹੜਾ ਦੂਜਾ ਸ਼ਮੀ ਸੀਗਾ ਜਿਹੜਾ ਜਿਹੜਾ ਕ੍ਰਿਸ਼ਨਨਗਰ ਦਾ ਰਹਿਣ ਵਾਲਾ ਹੈ ਅਕਿਊਜ਼ਡ ਹੈ ਉਸ ਨੂੰ ਵੀ ਅੱਜ ਫੜ ਗ੍ਰਫਤਾਰ ਕਰ ਲਿੱਤਾ ਗਿਆ ਇਲਾਕੇ ਦੇ ਵਿੱਚ ਦਿਹਾੜੇ ਜਿਹੜੇ ਕਤਲ ਹੋ ਰਹੇ ਨੇ ਕਿਹੜੇ ਅਫਸਰ ਨੇ ਕੋਈ ਚੰਗਰੀ ਹੈ ਜਿਵੇਂ ਆਪਾਂ ਕਾਲੇ ਦੇ ਵਿੱਚ ਕਿਤੇ ਵੀ ਦਾ ਲਿਆ ਦਾਇਆ ਜਾਵੇ ਲਗਾਤਾਰ ਜਿਹੜੇ ਇਸ ਕੇਹ ਗਿਆ ਫਰੋਤੀਆਂ ਦੀਆਂ ਮੰਗੀਆਂ ਕਿੰਨੀ ਕਿੰਨੀ ਜਾਜੜੀ ਉੱਤੇ ਪਾਈ ਜਾ ਰਹੀ ਹੈ ਅਸ਼ਾਰੀ ਕੀ ਕਰਿਆ ਇਲਾਕੇ ਦੇ ਵਿੱਚ ਲਗਾਤਾਰ ਹੀ ਕਤਲ ਹੋ ਰਹੇ ਨੇ ਕੀ ਲੱਗਦਾ ਹੈ ਕਿ ਜਿਹੜੀਆਂ ਫਰੋਤੀਆਂ ਦੇ ਜਿਹੜੇ ਦੌਰ ਨੇ ਪ ਮੈਨੂੰ ਸੁਣ ਕੀ ਪਰੇ ਇਲਾਕੇ ਦੇ ਵਿੱਚ ਜਿਹੜੇ ਕਤਲ ਹੋ ਰਹੇ ਨੇ ਲਗਾਤਾਰ ਹੀ ਕਤਲ ਹੋ ਰਹੇ ਨੇ ਕੀ ਲੱਗਦਾ ਹੈ ਕਿ ਜਿਹੀ ਉਪਰੋਕਥੀਆਂ ਵੀ ਮੰਗੀਆਂ ਜਾ ਰਹੀਆਂ ਨੇ ਪੁਲਿਸ ਵੱਲੋਂ ਕਿੰਨੀ ਜਿਹੜੀ ਇਹ ਕਾਰਵਾਈ ਜਿਹੜੀ ਇਸ ਦੇ ਉੱਤੇ ਕੀਤੀ ਚ। ਨਹੀਂ ਅਸੀਂ ਲਾਅਨ ਆਰਡਰ ਨੂੰ ਮੇਨਟੇਨ ਕਰਨ ਲਈ ਵਚਨਵੰਦ ਆ ਪਿਛਲੇ ਦਿਨਾਂ ਵਿੱਚ ਤੁਸੀਂ ਦੇਖਿਆ ਹੋਣਾ ਕਿ ਜੜੇ ਜੜੇ ਵੀ ਕੋਈ ਘਟਨਾਕ੍ਰਮ ਹੋਏ ਹੈ ਆਲਮੋਸ ਅਸੀਂ ਸਾਰੇ ਕੇਸਾਂ ਨੂੰ ਕਰਾਇਆ ਕੀਤਾ ਹੈਗਾ ਸੋਲਵ ਕੀਤਾ ਹੈਗਾ ਅਸੀਂ ਇਸ ਆਪਦੇ ਮਾਧਮ ਰਾਈਆਂ ਦੱਸਣਾ ਚਾਹੁੰਦੇ ਹਾਂ ਕਿ ਹਰ ਕੀਮਤ ਤੇ ਹਰ ਕੋਸਤੇ ਸਾਨੂੰ ਆਪਣੇ ਜਾਨ ਦੀ ਬਾਜ਼ੀ ਵੀ ਖੇਡਣੀ ਪਈ ਅਸੀਂ ਅਮਨ ਪੰਜਾਬ ਦੀ ਅਮਨ ਸ਼ਾਂਤੀ ਨੂੰ ਪੰਗ ਨਹੀਂ ਹੋਣ ਦੇਵਾਂਗੇ ਅਤੇ ਸਖਤੋ ਸਖਤ ਜੋ ਕਾਨੂੰਨੀ ਕਾਰਵਾਈ ਬੰਦੀ ਹੈ ਇਹਨਾਂ ਦੇ ਗੈਰ ਕਾਨੂੰਨੀ ਤੱਤਾਂ ਦੇ ਅਗੇਂਸਟ ਅਸੀਂ ਉਸ ਨੂੰ ਕਰਨ ਵਿੱਚ ਝਿਜਕਣਗੇ ਇਸ ਵਿੱਚ ਪੁਲਿਸ ਇਹ ਕਹੇ ਕਰਮਚਾਰੀ ਜਿਵੇਂ ਗੱਲਤਾ ਹਾਂ ਉਹਦੇ ਵਿੱਚ ਇਹ ਸੀ ਸ਼ੰਕਰ ਇੰਜਰਡ ਹੋਇਆ ਅਸੀਂ ਇਸ ਤੋਂ ਬਾਅਦ ਉਹਦਾ ਹਾਲਚਲ ਪੁੱਛਣ ਜਾਵਾਂਗੇ ਪਰ ਹਾਂ ਉਹ ਹਲੇ ਖਤਰੇ ਤੋਂ ਬਾਹਰ